ਜਿਵੇਂ ਦੁਕਾਨਦਾਰ ਨੂੰ ਜਿਵੇਂ ਦੁਕਾਨਦਾਰ ਨੂੰ ਮੂਲ ਨਾਲੋਂ ਵਿਆਜ ਵੱਧ ਪਿਆਰਾ ਹੁੰਦਾ ਹੈ, ਜਿਵੇਂ ਦੁਕਾਨਦਾਰ ਨੂੰ ਮੂਲ ਨਾਲੋਂ ਵੱਧ ਪਿਆਜ ਹੁੰਦਾ ਪਿਆਰਾ ਹੈ, ਉਸੇ ਤਰ੍ਹਾਂ ਦਾਦੇ ਨੂੰ ਪੁੱਤ ਨਾਲੋਂ ਪੋਤੇ ਦਾ ਵੱਧ ਹੁੰਦਾ ਸਹਾਰਾ ਹੈ। ਪੋਤਾ ਦਾਦੇ ਦੀ ਜਿੰਦ ਜਾਨ ਹੁੰਦਾ ਏ, ਪੋਤਾ ਦਾਦੇ ਦਾ ਇੱਕ ਸਨਮਾਨ ਹੁੰਦਾ ਏ। ਦਾਦਾ ਪੋਤੇ ਦਾ ਗਿਆਨ ਵਧਾਉਂਦਾ ਏ, ਹਰ ਵਿਸ਼ੇ ਨੂੰ ਧਿਆਨ ਨਾਲ ਸਮਝਾਉਂਦਾ ਏ। ਪੜ੍ਹ ਲਿਖ ਕੇ ਪੋਤਾ ਦਾਦੇ ਦੀ ਸ਼ਾਨ ਵਧਾਉਂਦਾ ਏ, ਪੜ੍ਹ ਲਿਖ ਕੇ ਪੋਤਾ ਦਾਦੇ ਦੀ ਸ਼ਾਨ ਵਧਾਉਂਦਾ ਏ। ਦਾਦਾ ਹਰ ਵੇਲੇ ਰੱਬ ਅੱਗੋਂ ਕਰਦਾ ਅਰਦਾਸ ਹੈ ਕਿ ਉਹਦੇ ਪੋਤੇ ਦੀ ਹਰ ਪੂਰੀ ਹੋਵੇ ਆਸ ਹੈ, ਹਰ ਪੂਰੀ ਹੋਵੇ ਆਸ ਹੈ।